ਕੁਛ ਸਮੇਂ ਲਈ ਲੱਗਾ ਕਿ ਇਹ ਪਜ਼ਲ ਨਾ ਸੋਲਵ ਨਹੀਂ ਕਰ ਸਕੂਗਾ, ਪਰ ਦਿਮਾਗ ਬਹੁਤ ਤੇਜ਼ ਹੁੰਦੇ ਬੱਚਿਆਂ ਦੇ ਅੱਜ ਕੱਲ੍ਹ। ਉਹ ਚੀਜ਼ਾਂ ਯੂਟਿਊਬ ਤੋਂ ਜਾਂ ਕਿਸੇ ਵੀ ਪਲੇਟਫਾਰਮ ਤੋਂ ਦੇਖਦੇ ਰਹਿੰਦੇ ਆ। ਪਰ ਦਕਸ਼ ਨੂੰ ਮੈਂ ਕਾਫਾ ਕਾਫੀ ਟਾਈਮ ਤੋਂ ਦੇਖ ਰਿਹਾ, ਇਹ ਦਿਮਾਗ ਵਾਲੀਆਂ ਐਕਟੀਵਿਟੀਆਂ ਬਹੁਤ ਕਰਦਾ ਆ। ਤੁਸੀਂ ਦੇਖ ਸਕਦੇ ਆ ਕਿੰਨੀ ਸਮਾਰਟਨੈਸ ਆ, ਹਰ ਚੀਜ਼ ਨੂੰ ਉਹਦੇ ਅਕੋਰਡਿੰਗ ਪਾ ਰਿਹਾ ਆ ਕਿ ਇੱਦਾਂ ਪਵੇਗਾ, ਟਰਾਈਐਂਗਲ ਹੋਇਆ, ਗੋਲ ਹੋਇਆ ਨਾ, ਹਰ ਤਰੀਕੇ ਨੂੰ ਦੇਖ ਕੇ ਉਹ ਪਾਉਂਦੇ ਆ ਉਹਦੇ ਵਿੱਚ। ਦੇਖ ਕੇ ਮਜ਼ਾ ਵੀ ਆਉਂਦਾ। ਆ ਵੇਖੋ, ਟਰਾਈ ਦੇਖ ਲੈਂਦਾ ਆ ਕਿ ਇਹਦੇ ਵਿੱਚ ਪੈਣਾ ਆ ਕਿ ਨਹੀਂ ਪੈਣਾ ਆ। ਉਹ ਚੌਰਸ ਵੱਲ ਵੀ ਜਾਂਦਾ ਆ ਲੈ ਕੇ, ਜਦੋਂ ਉਹਦੇ ਵਿੱਚ ਨਹੀਂ ਪੈਂਦੇ ਤਾਂ ਉਸ ਨੂੰ ਸਿੱਧਾ ਕਰ ਦਿੰਦਾ ਆ। ਆਹ ਵੇਖੋ, ਤੁਸੀਂ ਦੇਖ ਸਕਦੇ ਹੋ ਵਿੱਚ ਰਾਊਂਡ ਵਿੱਚ ਗੋਲ ਜਿਹੜੇ ਹੁੰਦੇ ਗੋਲ ਪਾ ਰਿਹਾ ਆ, ਜਿਹ 'ਚ ਦੋ ਛੇਕਾਂ ਦੇ ਵਿੱਚ ਦੋ ਛੇਕ ਵਾਲਾ ਪਾ ਰਿਹਾ ਆ, ਤਿੰਨ ਛੇਕਾਂ ਵਾਲੇ 'ਚ ਤਿੰਨ ਟਰਾਇੰਗਲ ਪਾ ਰਿਹਾ ਆ। ਐਨ ਖੁੱਭਿਆ ਹੋਇਆ ਆ।
ਜਿਹੜੇ ਪਜ਼ਲਸ ਹੁੰਦੇ ਆ, ਕਿੰਨੇ ਪਜ਼ਲਸ ਆਸਾਨੀ ਨਾਲ ਕਰ ਲੈਂਦਾ ਹੈ ਕਲੀਅਰ।
ਤੁਸੀਂ ਵੀ ਆਪਣੇ ਬੱਚਿਆਂ ਨੂੰ ਇਹ ਇਹੋ ਜਿਹੀਆਂ ਚੀਜ਼ਾਂ ਦੇਵੋ ਤਾਂ ਜੋ ਬੱਚੇ ਸ਼ਾਰਪ ਮਾਈਂਡ ਵਾਲੇ ਹੋਣ, ਐਕਟਿਵ ਹੋਣ, ਸਮਾਰਟ ਦਿਖਣ। ਇਹ ਇੱਦਾਂ ਵੀ ਨਹੀਂ, ਸਕੂਲ ਵੀ ਜਾਂਦਾ ਆ, ਕੁਛ ਟ੍ਰੇਨਿੰਗ ਉੱਥੋਂ ਵੀ ਮਿਲਦੀ ਆ ਇਹਨਾਂ ਚੀਜ਼ਾਂ ਦੀ। ਆਹ ਵੇਖੋ, ਹੁਣ ਦਿਮਾਗ ਚੱਲਿਆ ਕਿ ਉੱਥੇ ਵੀ ਪੈਣੇ ਆ। ਆਹ ਵੇਖੋ, ਜਿੱਥੇ ਪੰਜ ਛੇਕ ਆ ਉੱਥੇ ਪੰਜ ਜਗ੍ਹਾ ਪਾਉਂਦਾ। ਲਓ ਜੀ, ਡਿੱਗ ਗਿਆ। ਫਿਰ ਉੱਠ ਖੜਾ ਹੋਇਆ ਸ਼ੇਰ। ਬਹੁਤ ਵਧੀਆ ਦਕਸ਼, ਲੱਗਾ ਰਹਿ, ਕੰਟੀਨਿਊ ਕਰ, ਬਾਅਦ 'ਚ ਤੇਰੇ ਕੋਲ ਕਲਰ ਵੀ ਪੁੱਛਾਂਗੇ ਹੌਲੀ ਹੌਲੀ।